ਬਾਹਰ ਰਹਿੰਦੇ ਪਰਿਵਾਰ ਦੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਕੋਠੀ ਹੈ, ਸਾਰਾ ਕੁਝ ਤੁਸੀਂ ਦੇਖੋਗੇ ਤੁਹਾਨੂੰ ਸਾਰਾ ਕੁਝ ਹੀ ਪਸੰਦ ਆਊਗਾ ਜੀ, ਦਿਲ ਲੱਗ ਜੂਗਾ, ਇੰਨੀ ਵਧੀਆ ਕੋਠੀ ਬਣੀ ਹੋਈ ਹੈ। ਰੇਟ ਵੀ ਬਹੁਤ ਜਾਇਜ਼ ਮਾਲਕ ਨੇ ਲਾ ਕੇ ਭੇਜੇ। ਪੂਰੀ ਆਪਾਂ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਸੀ ਭੇਜੋ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ, 738000 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੱਥੇ ਕੋਠੀ ਬਣੀ ਹੋਈ ਹੈ ਜੀ, ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਬਹੁਤ ਵਧੀਆ ਲੋਕੇਸ਼ਨ ਆਪਾਂ ਨੂੰ ਮਿਲ ਜੂਗੀ। ਕੋਠੀ ਦਾ ਫਰੰਟ ਬਹੁਤ ਵਧੀਆ ਸੀ, ਸਾਰੀ ਕੋਠੀ ਮਾਲਕ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ ਤੇ ਆਪਦੇ ਵਾਸਤੇ ਇਹਨਾਂ ਨੇ ਬਣਾਈ ਸੀਗੀ। ਉਹ ਤੋਂ ਬਾਅਦ ਮਾਲਕ ਆਪ ਤਾਂ ਬਾਹਰ ਵਗ ਗਏ ਸੀ ਸਾਰੀ ਫੈਮਿਲੀ ਨੂੰ ਨਾਲ ਲੈ ਕੇ, ਤੇ ਹੁਣ ਜਿਹੜੀ ਕੋਠੀ ਹੈ ਸੇਲ ਕਰਨੀ ਹੈ ਜੀ, ਕਿਉਂਕਿ ਐਦਾਂ ਹੀ ਪਈ ਹੈ ਜੀ। ਮਾਲਕ ਕਹਿੰਦੇ ਨੇ ਵੀ ਸਾਂਭ ਸੰਭਾਈ ਤਾਂ ਹੁੰਦੀ ਨਹੀਂ, ਐਦਾਂ ਹੀ ਖਰਾਬ ਹੋਈ ਜਾਂਦੀ ਹੈ। ਬੜੇ ਸ਼ੌਂਕ ਨਾਲ ਕੋਠੀ ਤਿਆਰ ਕਰਵਾਈ ਸੀਗੀ। ਰੰਗ ਦਾ ਸਾਰਾ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ, ਜੋੜੀਆਂ ਦਾ ਸਾਰਾ ਕੰਮ ਹੋਇਆ ਸੀ, ਸਮਰਸੀਬਲ ਮੋਟਰ ਲੱਗੀ ਹੋਈ ਹੈ। ਬਾਕੀ ਜਿਹੜੇ ਪੱਲੇ, ਜੋੜੀਆਂ, ਸਾਰਾ ਕੁਝ ਤੁਸੀਂ ਆਪ ਹੀ ਚੈੱਕ ਕਰੋ ਜੀ, ਬਹੁਤ ਵਧੀਆ ਆਪਾਂ ਨੂੰ ਸਾਰਾ ਕੁਝ ਮਿਲੂਗਾ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਟੋਟਲ ਕੋਠੀ ਦੇ ਵਿੱਚ। ਬਾਕੀ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਲੋਬੀ ਤੇ ਕਿਚਨ, ਬੈਡਰੂਮਸ ਸਾਰਾ ਕੁਝ ਚੈੱਕ ਕਰਵਾਉਣਾ ਜੀ। ਵਧੀਆ ਲੋਬੀ ਮਿਲ ਜੂਗੀ ਆਪਾਂ ਨੂੰ। ਰੰਗ ਦਾ ਕੰਮ ਦੇਖੋ ਜੀ, ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਨਾ ਤਾਂ ਕੋਈ ਰੰਗ ਆਪਾਂ ਨੂੰ ਲੇਹਾ ਮਿਲਣਾ ਸੀ, ਨਾ ਕੋਈ ਕਮੀ ਪੇਸ਼ੀ ਮਿਲਣੀ ਹੈ। ਰਸੋਈ ਦਾ ਕੰਮ ਦੇਖੋ ਜੀ, ਬਹੁਤ ਸ਼ੌਂਕ ਨਾਲ ਮਾਲਕ ਨੇ ਰਸੋਈ ਦਾ ਕੰਮ ਕਰਵਾਇਆ ਹੋਇਆ। ਜਿੰਨਾ ਕੰਮ ਹੋਇਆ, ਜਿੰਨੇ ਬਾਕਸ ਬਣੇ ਹੋਏ ਨੇ, ਤੁਸੀਂ ਆਪ ਹੀ ਚੈੱਕ ਕਰ ਲਓ। ਜਿਹੜੀਆਂ ਟਾਇਲਸ ਲੱਗੀਆਂ ਹੋਈਆਂ ਨੇ ਉਹ ਵੀ ਤੁਸੀਂ ਚੈੱਕ ਕਰੋ ਜੀ। ਗ੍ਰੇਨਾਈਟ ਪੱਥਰ ਵਗੈਰਾ ਜੋ ਵੀ ਲੱਗਿਆ ਹੋਇਆ ਆਪ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆ ਗਈ ਹੋਊਗੀ। ਤੁਸੀਂ ਰੇਟ ਸੁਣੋਗੇ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਮਾਲਕ ਤੇ ਸਾਰਾ ਪਰਿਵਾਰ ਅਮਰੀਕਾ ਰਹਿੰਦਾ ਸੀ, ਬਾਹਰ ਪੱਕੇ ਨੇ, ਤਾਂ ਕਰਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਸੇਲ ਕਰਨੀ ਹੈ, ਕਿਉਂਕਿ ਇੱਥੇ ਮਤਲਬ ਕਿ ਕੋਠੀ ਐਵੇਂ ਹੀ ਖਰਾਬ ਹੋਈ ਜਾਂਦੀ ਹੈ। ਮਾਲਕ ਤਾਂ ਬਹੁਤ ਟਾਈਮ ਬਾਅਦ ਗੇੜਾ ਮਾਰਦੇ ਨੇ, ਬਾਕੀ ਉੱਥੇ ਹੀ ਰਹਿੰਦੇ ਨੇ ਜੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ ਜੀ, ਗੱਲਬਾਤ ਟੋਟਲ ਆਪਾਂ ਕਰ ਰਹੇ ਹਾਂ। ਬਾਕੀ ਸ਼ੀਸ਼ਿਆਂ ਦਾ, ਜੋੜੀਆਂ ਦਾ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਕੋਠੀ ਪਸੰਦ ਆ ਰਹੀ ਹੈ, ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਜ਼ਰੂਰ ਦੱਬ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ ਦੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਸਕਦੇ ਹੋ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 738000 ਪੂਰਾ 26173, ਜਿਹੜਾ ਉੱਤੇ ਪੂਰੀ ਵੀਡੀਓ 'ਚ ਨੰਬਰ ਲਿਖਿਆ ਰਹਿੰਦਾ ਸੀ।
ਉਸ ਨੰਬਰ ਤੇ ਕੋਈ ਜਾਣਕਾਰੀ ਕੋਠੀ ਦੀ ਨਹੀਂ ਮਿਲਣੀ, ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਵੱਡੇ ਵੱਡੇ ਅੱਖਰਾਂ 'ਚ ਜਾਂ ਤਾਂ ਮਿਲ ਗਿਆ ਹੋਊਗਾ ਜੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਜਾਂ ਅੱਗੇ ਤੁਸੀਂ ਚੈੱਕ ਕਰੋ, ਤੁਹਾਨੂੰ ਮਿਲ ਜੂਗਾ। ਬਾਕੀ ਆਪਾਂ ਪੂਰੀ ਗੱਲਬਾਤ ਕਰ ਹੀ ਰਹੇ ਹਾਂ ਜੀ, ਤੁਹਾਨੂੰ ਆਪਾਂ ਸਾਰਾ ਕੁਝ ਦਿਖਾਈ ਰਹੇ ਹਾਂ। ਬਾਕੀ ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਵੀਡੀਓ। ਤੇ ਆਪਾਂ ਜੇ ਗੱਲ ਕਰੀਏ ਜਗ੍ਹਾ ਦੀ ਤਾਂ ਟੋਟਲ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ 5 ਮਰਲੇ ਥਾਂ ਮਿਲੂਗੀ। 5 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਜਿਹੜੀ 5 ਮਰਲੇ ਥਾਂ ਹੈ ਜੀ, ਇਹ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ। ਰਜਿਸਟਰੀ ਮਾਲਕ ਦੇ ਨਾਮ ਹੈ ਜੀ। ਤੇ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਕੋਠੀ ਪਸੰਦ ਆਊਗੀ ਤੇ ਕੋਠੀ ਦੀ ਲੋਕੇਸ਼ਨ ਬਹੁਤ ਪਸੰਦ ਆਊਗੀ। ਬਾਕੀ ਇਹਨਾਂ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਭੇਜੀ ਹੈ। ਉੱਪਰ ਦਾ ਸਾਰਾ ਕੁਝ ਇਹਨਾਂ ਨੇ ਦਿਖਾਇਆ ਸੀ, ਉੱਤੇ ਵੀ ਮਾਲਕ ਲੈ ਕੇ ਜਾਣਗੇ ਤੇ ਵੀਡੀਓ ਉੱਪਰ ਦੀ ਵੀ ਇਹਨਾਂ ਨੇ ਪੂਰੀ ਵਧੀਆ ਬਣਾਈ ਹੈ। ਉੱਪਰ ਦਾ ਵੀ ਮਾਹੌਲ ਤੁਹਾਨੂੰ ਮੈਂ ਦਿਖਾਉਣਾ ਜੀ। ਬਾਕੀ ਚਲਦੀ ਚਲਦੀ ਵੀਡੀਓ 'ਚ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ ਜੀ। ਤੇ ਪੌੜੀਆਂ ਤੁਸੀਂ ਚੈੱਕ ਕਰੋ ਜੀ, ਬਹੁਤ ਵਧੀਆ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਰੰਗ ਦਾ ਕੰਮ ਦੇਖੋ ਜੀ, ਬਹੁਤ ਵਧੀਆ ਮਾਲਕ ਨੇ ਕਰਵਾਇਆ। ਉੱਤੇ ਆਪਾਂ ਪਹੁੰਚ ਗਏ ਤੇ ਉੱਪਰ ਦੀ ਲੋਕੇਸ਼ਨ ਵੀ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਦਿਖਾਈ ਹੈ। ਆਸੇ ਪਾਸਿਓਂ ਤੁਸੀਂ ਆਪ ਦੇਖੋ ਜੀ, ਕੋਈ ਇਦਾਂ ਨਹੀਂ ਹੈਗਾ ਜੀ ਵੀ ਕੱਲੀ ਜੀ ਕੋਠੀ ਬਣੀ ਹੋਈ ਹੈ। ਆਸੇ ਪਾਸੇ ਹੋਰ ਬਹੁਤ ਸਾਰੀਆਂ ਆਪਾਂ ਨੂੰ ਕੋਠੀਆਂ ਮਿਲ ਜਾਣਗੀਆਂ। ਤਾਂ ਇੱਕ ਆਪਾਂ ਨੂੰ ਜਿਹੜੀ ਗਲੀ ਲੱਗਦੀ ਹੈ, ਜਿਹੜਾ ਰਸਤਾ ਲੱਗਦਾ ਜੀ, ਬਾਹਰਲੀ ਸਾਈਡ ਆਪਾਂ ਨੂੰ ਇੱਕ ਦੁਕਾਨ ਵੀ ਮਿਲੂਗੀ ਜੀ। ਦੁਕਾਨ ਵੀ ਬਣੀ ਹੋਈ ਹੈ। ਦੁਕਾਨ ਬਣਾਉਣੀ ਹੈ ਜੀ, ਦੁਕਾਨ ਬਣਾ ਸਕਦੇ ਹਾਂ। ਕਿਸੇ ਨੇ ਬਿਜ਼ਨਸ ਕਰਨਾ ਇੱਥੇ, ਬਿਜ਼ਨਸ ਹੋ ਜੂਗਾ ਜੀ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਗੱਲਬਾਤ ਆਪਾਂ ਪੂਰੀ ਕਰ ਹੀ ਰਹੇ ਹਾਂ ਜੀ। ਕਿਵੇਂ ਦੀ ਲੱਗੀ ਕੋਠੀ ਇਹ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸੋ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ 30 ਲੱਖ ਰੁਪਿਆ ਡਿਮਾਂਡ ਪਹੁੰਚੀ ਹੈ ਜੀ। 30 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਘਾਟਾ ਵਾਧਾ ਕਰਕੇ ਕੋਠੀ ਜਿਹੜੀ ਆਪਦੀ ਅਸੀਂ ਸੇਲ ਕਰ ਦਾਂਗੇ। ਲੋਕੇਸ਼ਨ ਦੀ ਆਪਾਂ ਗੱਲ ਕਰੀਏ ਜੀ, ਜਲੰਧਰ ਕੈਂਟ ਨਜ਼ਦੀਕ ਬਾਬਾ ਬੁੱਢਾ ਜੀ ਗੁਰੂ ਘਰ, ਤੇ ਕੋਠੀ ਆਪਾਂ ਨੂੰ ਮਿਲੂਗੀ ਇਹ ਦਕੋਹਾ ਅਰਮਾਨ ਨਗਰ ਦੇ ਵਿੱਚ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਕੋਈ ਹੋਰ ਗੱਲ ਕਰਨੀ ਹੋਵੇ ਤਾਂ ਨੰਬਰ ਸਕਰੀਨ ਤੇ ਆਪਾਂ ਮਾਲਕਾਂ ਦੇ ਦੇ ਹੀ ਦਿੱਤੇ ਜੀ। ਦੋ ਨੰਬਰ ਆਪਾਂ ਦਿੱਤੇ ਆ, ਦੋਵੇਂ ਨੰਬਰ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਫੋਨ ਲਗਾ ਸਕਦੇ ਹੋ, ਤੁਹਾਡੀ ਗੱਲ ਹੋ ਜੂਗੀ ਸਿੱਧੀ ਮਾਲਕ ਨਾਲ ਹੀ ਸੀ। ਬਾਕੀ ਰੇਟ 30 ਲੱਖ ਰੁਪਿਆ ਡਿਮਾਂਡ ਹੈ। ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਰੇਟ ਤੁਹਾਨੂੰ ਪਸੰਦ ਆਇਆ, ਵਧੀਆ ਲੱਗਿਆ ਰੇਟ, ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਰਾਏ ਦਿੰਦੇ ਰਿਹਾ ਕਰੋ ਜੀ ਆਪਦੀ ਵੱਧ ਤੋਂ ਵੱਧ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਕਹਿੰਦੇ ਸੀਗੇ ਜਲੰਧਰ ਸਾਈਡ ਤੋਂ ਕਹਿੰਦੇ ਸੀਗੇ ਵੀ ਸਾਨੂੰ ਕੋਠੀ ਚਾਹੀਦੀ ਆ, ਲੈ ਕੇ ਆਪਾਂ ਅੱਜ ਪਹੁੰਚੇ ਹਾਂ। ਜਿੰਨੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਅਸੀਂ ਅਲੱਗ-ਅਲੱਗ ਏਰੀਆ 'ਚੋਂ ਅਲੱਗ-ਅਲੱਗ ਰੇਟਾਂ ਦੇ ਵਿੱਚ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਤੁਸੀਂ ਜਿੰਨੇ ਕੁ ਰੇਟ ਵਿੱਚ ਕਹਿੰਦੇ ਰਹਿੰਦੇ ਹੋ, ਓਨੇ ਕੁ ਰੇਟ 'ਚ ਮੈਂ ਲੈ ਕੇ ਆਉਂਦਾ ਰਹਿੰਦਾ ਜੀ। ਬਾਕੀ ਅੱਜ ਦਾ ਰੇਟ ਤੇ ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਕਮੈਂਟ ਕਰਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਅਲੱਗ-ਅਲੱਗ ਏਰੀਆ 'ਚੋਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਥੱਲੇ ਤੁਹਾਨੂੰ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦੇਖਣ ਨੂੰ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤਾਂ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਇੱਕ ਕੰਮ ਲਾਜ਼ਮੀ ਕਰ ਦਿਓ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੀ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰ ਦਿਓ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, ਆਪਦੇ ਯਾਰਾਂ ਮਿੱਤਰਾਂ 'ਚ, ਰਿਸ਼ਤੇਦਾਰਾਂ 'ਚ, ਜਿੱਥੇ ਵੀ ਸ਼ੇਅਰ ਕਰਨੀ ਹੈ WhatsApp ਤੇ, Facebook ਤੇ, Insta ਤੇ, ਜਿੱਥੇ ਵੀ ਕਰ ਸਕਦੇ ਹੋ ਕਰ ਦਿਆ ਕਰੋ ਜੀ। ਤੇ ਵੀਡੀਓ ਵਧੀਆ ਲੱਗੀ ਆ ਤਾਂ ਜ਼ਰੂਰ ਦੱਸਿਓ ਜੀ। ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ ਕੋਠੀ ਮਕਾਨ ਦੀ ਤਾਂ ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨੰਬਰ ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਵੀਡੀਓ ਪੂਰੀ ਵਧੀਆ ਬਣਾ ਕੇ ਭੇਜਣੀ ਹੈ ਜੀ। ਤੇ ਤੁਸੀਂ ਨਾ ਕਮੈਂਟਾਂ ਦੇ ਵਿੱਚ ਵੀ ਬਹੁਤ ਲਿਖਦੇ ਹੋ ਜੀ ਵੀ ਅਸੀਂ ਆਪਦਾ ਘਰ ਵੇਚਣਾ ਹੈਗਾ, ਤੇ ਕਮੈਂਟਾਂ 'ਚ ਤੁਸੀਂ ਲਿਖ ਕੇ ਕਹਿੰਦੇ ਹੋ ਵੀ ਸਾਡੀ ਐਡ ਕਰ ਦੋਗੇ। ਤੁਸੀਂ ਕਮੈਂਟ ਨਾ ਪਾਇਆ ਕਰੋ ਜੀ, ਬੇਨਤੀ ਵਾਲੀ ਗੱਲ ਹੈ, ਕਮੈਂਟਾਂ ਦੇ ਵਿੱਚ ਐਡ ਕਰਵਾਉਣ ਬਾਰੇ ਨਾ ਕਿਹਾ ਕਰੋ ਜੀ। ਬਾਕੀ ਦੇ ਕਮੈਂਟ ਵਧੀਆ ਵਧੀਆ ਜ਼ਰੂਰ ਕਰਿਆ ਕਰੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਡਾਇਰੈਕਟ ਆਪਣੇ WhatsApp number ਤੇ ਭੇਜ ਦਿਆ ਕਰੋ, ਨਾ ਤਾਂ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ ਨਾ ਕੁਛ ਹੋਰ, ਬਸ ਵੀਡੀਓ ਭੇਜ ਦਿਆ ਕਰੋ। ਉਹ ਤੋਂ ਬਾਅਦ ਆਪਣੇ ਆਪ ਤੁਹਾਡੀ ਐਡ ਲੱਗ ਜਾਊਗੀ। ਜਾਣਕਾਰੀ, ਵੀਡੀਓ, ਫੋਟੋਆਂ ਆਹ ਕੁਛ ਭੇਜ ਦਿਆ ਕਰੋ। ਬਾਕੀ ਦੀ ਕੋਈ ਜਾਣਕਾਰੀ ਜਾਂ ਕੁਛ ਰਹਿ ਜਾ ਕਰੂਗਾ ਤਾਂ ਤੁਹਾਨੂੰ ਆਪਣੇ ਆਪ ਮੈਂ ਫੋਨ ਕਰ ਲੂੰਗਾ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਵੀਡੀਓ ਨੂੰ, ਉਮੀਦ ਕਰਦਾ ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ, ਬਾਕੀ ਵੀਡੀਓ ਨਾਲੋਂ ਵੀ ਵੱਧ ਪਿਆਰ ਕਰਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।